ਨੀ ਡੋਲਿਆਂ 'ਚ ਜਾਨ ਥੰਮ ਦਈਦੇ ਤੂਫਾਨ।
ਲਓ ਜੀ, ਹੁਣ ਆ ਮਾਤਾ ਨੂੰ ਸ਼ੌਂਕ ਜਾਗ ਪਿਆ GYM 'ਚ ਜਾ ਕੇ ਬਾਡੀ ਬਣਾਉਣ ਦਾ। ਮਾਤਾ ਦੇ ਚਰਚੇ ਹੋ ਰਹੇ ਨੇ ਪੂਰੇ ਪੰਜਾਬ 'ਚ। ਮਾਤਾ ਕਹਿੰਦੀ, ਘਰ ਦਾ ਕੰਮ ਨਹੀਂ ਕਰਨਾ ਮੈਂ, ਹੁਣ ਮੈਂ GYM ਹੀ ਜਾਣਾ ਕਰਨਾ। ਸੋ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਹਰ ਕੋਈ ਜਾਣਨਾ ਚਾਹੁੰਦਾ ਸੀ ਕਿ ਮਾਤਾ ਹੁਣ 60 ਸਾਲ ਦੀ ਉਮਰ 'ਚ GYM ਕੀ ਲੈਣ ਗਈ, ਪਰ ਇਸ ਦਾ ਸੱਚ ਸ਼ਾਇਦ ਹੀ ਤੁਹਾਨੂੰ ਪਤਾ ਹੋਵੇ। ਸੋਸ਼ਲ ਮੀਡੀਆ ਤੋਂ ਇਕੱਤਰ ਕੀਤੀ ਜਾਣਕਾਰੀ ਅਨੁਸਾਰ ਤੁਹਾਨੂੰ ਦੱਸ ਦਈਏ ਕਿ ਮਾਤਾ GYM ਆਪਣੀ ਨੂੰਹ ਕਰਕੇ ਗਈ ਹੈ। ਜੀ ਹਾਂ, ਸੁਣਨ ਵਿੱਚ ਆਇਆ ਕਿ ਇਸ ਮਾਤਾ ਦਾ ਝਗੜਾ ਆਪਣੀ ਨੂੰਹ ਨਾਲ ਹੋ ਗਿਆ। ਨੂੰਹ ਕਾਫੀ ਤਾਕਤਵਰ ਸੀ ਤੇ ਉਸਨੇ ਮਾਤਾ ਨੂੰ ਗੋਡਿਆਂ ਥੱਲੇ ਲੈ ਲਿਆ। ਜਿਸ ਤੋਂ ਬਾਅਦ ਹੁਣ ਫਿਰ ਮਾਤਾ ਨੇ ਵੀ ਇਹ ਸੋਚ ਲਿਆ ਕਿ ਹੁਣ GYM ਜਾ ਕੇ ਸਰੀਰ ਬਣਾਉਂਗੀ ਤੇ ਫਿਰ ਹੀ ਮੈਂ ਮੁਕਾਬਲਾ ਕਰੂੰਗੀ ਆਪਣੀ ਨੂੰਹ ਦਾ। ਜੀ ਹਾਂ, ਸੋਸ਼ਲ ਮੀਡੀਆ ਤੇ ਇਹ ਕਹਿ ਕੇ ਹੁਣ ਇਸ ਵੀਡੀਓ ਨੂੰ ਵਾਇਰਲ ਕੀਤਾ ਜਾ ਰਿਹਾ ਹੈ। ਸੋ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ ਇਸ ਮਾਤਾ ਦੀ ਵੀਡੀਓ ਕਿਵੇਂ ਦੀ ਲੱਗੀ ਤੇ ਕੀ ਤੁਸੀਂ ਵੀ ਆਪਣੇ ਮਾਈ ਬਾਪੂ ਨੂੰ GYM 'ਚ ਭੇਜਣਾ ਚਾਹੁੰਦੇ ਹੋ? ਵੱਧ ਤੋਂ ਵੱਧ ਕਮੈਂਟ ਕਰਕੇ ਜਰੂਰ ਦੱਸਿਓ ਤੇ ਮਾਤਾ ਦੀ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਜਰੂਰ ਕਰ ਦਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।